ਵੱਧ ਰਹੀ ਗਰਮੀ ਅਤੇ ਲੂ ਕਰਕੇ ਇਸ ਕਦਰ ਹਾਲਾਤ ਪੈਦਾ ਹੋ ਗਏ ਨੇ ਕਿ ਲੋਕਾਂ ਦਾ ਘਰੋਂ ਨਿਕਲਣਾ ਮੁਸ਼ਕਿਲ ਹੋ ਗਿਆ ਅਤੇ ਹੁਣ ਮੌਸਮ ਦਾ ਕਹਿਰ ਇਸ ਕਦਰ ਭਾਰੀ ਪੈ ਰਿਹਾ ਕਿ ਲੋਕਾਂ ਦੀ ਮੌਤ ਹੋਣੀ ਸ਼ੁਰੂ ਹੋ ਗਈ ਹੈ। ਦੱਸ ਦਈਏ ਕਿ ਗੁਰਦਾਸਪੁਰ ਦੇ ਰੇਲਵੇ ਸਟੇਸ਼ਨ ਦੇ ਉੱਤੇ ਉਸ ਵੇਲੇ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਅੱਤ ਦੀ ਗਰਮੀ ਦੇ ਕਰਕੇ ਇੱਕ ਬਾਹਠ ਸਾਲਾਂ ਵਿਅਕਤੀ ਦੀ ਰੇਲਵੇ ਸਟੇਸ਼ਨ ਦੇ ਉੱਤੇ ਮੌਤ ਹੋ ਗਈ। ਦੱਸਿਆ ਜਾ ਰਿਹਾ ਕਿ ਇਹ ਕੰਮ ਪੇਂਟ ਦਾ ਕਰਦਾ ਸੀ ਅਤੇ ਜਦੋਂ ਇਹ ਹਿਮਾਚਲ ਤੋਂ ਵਾਪਿਸ ਆਇਆ, ਰੇਲਵੇ ਸਟੇਸ਼ਨ ਤੇ ਆਰਾਮ ਕਰ ਰਿਹਾ ਸੀ, ਤਾਂ ਗਰਮੀ ਕਰਕੇ ਇਸ ਨੂੰ ਅਟੈਕ ਆ ਗਿਆ, ਜਿਸ ਦੀ ਮੌਤ ਹੋ ਗਈ। ਮੌਕੇ ਤੇ ਪਰਿਵਾਰ ਪਹੁੰਚਿਆ, ਆਓ ਸੁਣਦੇ ਹਾਂ।
ਅ, ਗੱਲਬਾਤ ਕੋਈ ਨਹੀਂ ਸਰ, ਇਹ ਹਿਮਾਚਲ ਕੰਮ ਕਰਦੇ ਫਾਦਰ ਸਾਹਿਬ ਤੇ ਸ਼- ਇਹ ਆਪਣਾ ਸ਼ਨੀਵਾਰ ਹਿਮਾਚਲ ਗਏ ਸੀ ਆਪਣਾ ਕੰਮ ਵਾਸਤੇ ਤੇ ਉਸ ਤੋਂ ਬਾਅਦ ਫੋਨ ਆਇਆ ਕਿ ਠੀਕ ਹੈ ਸਭ ਕੁਝ ਉੱਥੇ ਨਾ, ਤੇ ਸਵੇਰੇ ਸਾਨੂੰ ਉੱਧਰੋਂ ਫੋਨ ਆ ਗਿਆ ਕਿ ਇੱਥੇ ਉਹਨਾਂ ਦੀ ਡੈੱਡ ਬੋਡੀ ਮਿਲੀ ਹੈ।
ਕਿੱਥੇ ਮਤਲਬ ਦਿੱਲੀ ਦੀ ਕਿੱਥੇ ਮਿਲੀ ਹੈ?
ਕਿੱਥੇ ਮਿਲੀ ਹੈ? ਸਟੇਸ਼ਨ ਤੇ।
ਕੀ ਲੱਗਦਾ, ਕੀ ਗੱਲਬਾਤ ਹੋਈ ਹੈ?
ਕੁਛ ਨਹੀਂ, ਮੈਂ ਕਿਹਾ ਅਟੈਕ ਹੋਇਆ ਹੋਣਾ ਕਿਉਂਕਿ ਉਹਨਾਂ ਦੀ ਮੈਡੀਸਨ ਵਗੈਰਾ ਚੱਲਦੀ ਵੀ ਨਾ, ਉਹਨਾਂ ਦੇ ਲੱਕ 'ਚ ਰੀੜ੍ਹ ਦੀ ਹੱਡੀ ਤੇ ਸੱਟ ਲੱਗੀ ਦੀ ਸੀ ਪਹਿਲਾਂ ਤੇ ਉਹਨਾਂ ਦੀ ਮੈਡੀਸਨ ਚੱਲੀ ਦੋ ਸਾਲ ਕਾਫੀ।
ਠੀਕ ਹੈ।
ਜਿਹੜਾ ਗਰਮੀ ਕਰਕੇ ਸਰ ਹੋਇਆ ਜ਼ਿਆਦਾ।
ਹਾਂ, ਹੋ ਸਕਦਾ ਉਹਦੇ ਕਰਕੇ ਹੋਇਆ।
ਕਿ ਤੁਹਾਨੂੰ ਕਿੰਨਾ ਪਤਾ ਲੱਗਾ ਕਿ?
ਸਾਨੂੰ ਫਿਰ ਨਾ ਸਾਡੇ ਪਿੰਡ ਤੋਂ ਫੋਨ ਆਇਆ ਸੀਗਾ। ਇਹਨਾਂ ਨੇ ਉਹ ਜਦੋਂ ਆਧਾਰ ਕਾਰਡ ਕੱਢਿਆ ਨਾ ਤੇ ਉਹਦੇ 'ਚੋਂ ਉਹਨਾਂ ਦਾ ਐਡਰੈਸ ਮਿਲਿਆ ਤੇ ਫਿਰ ਫੋਨ ਵਗੈਰਾ ਕੀਤਾ ਸਰਪੰਚ ਨੂੰ, ਫਿਰ ਉਹਨਾਂ ਦਾ ਫੋਨ ਸਾਨੂੰ ਆਇਆ ਤੇ ਤਾਂ ਕਰਕੇ ਫਿਰ ਪਤਾ ਲੱਗਾ ਸਾਨੂੰ।
ਕਿੰਨੀ ਕੇਸ ਸੀ ਯਾਰ?
ਕੇਸ ਚੁਰੰਜਾ ਦੇ ਲੱਗ ਚੱਕੇ, ਪੈਂਹਠ ਤੇ ਹੋਈ ਦਾ ਕਿਉਂਕਿ ਪਹਿਲਾਂ ਤਾਂ ਪਏ ਦੇ ਸੀ ਨਾ ਤੇ ਮਤਲਬ ਕਿ ਰੈਸਟ ਕਰਦੇ ਵੀ ਹੋਣੇ ਆ ਤੇ ਉੱਥੇ ਰੈਸਟ ਕਰਦੇ ਅਟੈਕ ਹੋ ਗਿਆ ਸ਼ਾਇਦ ਉਹਨਾਂ ਨੂੰ ਤੇ ਉਹਨਾਂ ਨੇ ਫਿਰ ਤੁਹਾਨੂੰ ਪਤਾ ਕਿ ਆਮ ਤੌਰ ਤੇ ਜਨਤਾ ਬੈਠੀ ਰਹਿੰਦੀ ਹੈ ਤਾਂ ਤਾਂ ਕਰਕੇ ਫਿਰ ਪਤਾ ਨਹੀਂ ਚੱਲਿਆ।
ਆਰ ਓਕੇ, ਠੀਕ ਹੈ। ਗਰਮੀ ਗੁਰਮੀ ਦੇ ਕਾਰਨ ਹੀ?
ਗਰਮੀ, ਹਾਂਜੀ, ਗਰਮੀ ਦੇ ਕਾਰਨ ਹੀ।
ਕਿੰਨੇ ਵਜੇ ਆਏ ਸਵੇਰੇ?
ਸਵੇਰੇ ਜੀ ਸਾਨੂੰ ਤਾਂ ਫੋਨ ਹੀ ਆਇਆ ਕੋਈ ਅੱਠ ਵਜੇ ਦੇ ਕਰੀਬ।
ਇਹ ਹਿਮਾਚਲ ਤੋਂ ਆਏ ਸੀਗੇ?
ਤੇ ਹਾਂਜੀ।
ਕਾਹਦਾ ਕੰਮ ਕਰਦੇ?
ਇਹ ਪੇਂਟ ਦਾ ਕੰਮ ਕਰਦੇ ਜੀ, ਪੇਂਟ ਦਾ, ਪਾਲਿਸ਼।
ਉੱਥੇ ਹੀ ਪੁਲਿਸ ਅਧਿਕਾਰੀ, ਰੇਲਵੇ ਪੁਲਿਸ ਅਧਿਕਾਰੀ ਦਾ ਵੀ ਬਿਆਨ ਸਾਹਮਣੇ ਆਇਆ, ਜਿਨ੍ਹਾਂ ਨੇ ਇਸ ਮਾਮਲੇ 'ਚ ਜਾਂਚ ਸ਼ੁਰੂ ਕਰ ਦਿੱਤੀ।
ਅੱਜ ਸਵੇਰੇ ਕਰੀਬ ਸਾਢੇ ਛੇ ਵਜੇ ਸਟੇਸ਼ਨ ਮਾਸਟਰ ਸੁਰਿੰਦਰ ਕੁਮਾਰ ਗੁਰਦਾਸਪੁਰ ਨੇ ਇੱਕ ਮੀਮੋ ਦਿੱਤੀ ਆ ਵੀ ਇੱਕ ਆਦਮੀ ਜਿਹੜਾ ਵਾ ਰੇਲਵੇ ਪਲੇਟਫਾਰਮ ਦੇ ਉੱਤਰੀ ਸਿਰੇ ਨਿੱਜ ਪਾਣੀ ਵਾਲੀ ਟੈਂਕੀ ਦੇ ਕੋਲ ਬੈਂਚ ਤੇ ਲੰਮੇ ਪਿਆ ਹਾ, ਜਿਹਨੂੰ ਹਿਲਾ ਕੇ ਵੇਖਿਆ ਤੇ ਉਹ ਜਿਹੜੀ ਉਸਦੀ ਉਹ ਪੂਰਾ ਹੋ ਚੁੱਕਾ ਸੀ। ਪਤਾ ਲੱਗਾ ਉਹਦੇ ਬਾਅਦ ਆਧਾਰ ਉਹ ਮਿਲਿਆ, ਜਾਮਾ ਤਲਾਸ਼ੀ, ਆਧਾਰ ਕਾਰਡ, ਪੈਨ ਕਾਰਡ ਮਿਲਿਆ, ਉਹ ਤੋਂ ਉਹਦੀ ਸ਼ਨਾਖਤ ਹੋਈ ਸੀ। ਕਾਲਾ ਨੰਗਲ ਦਾ ਰਹਿਣ ਵਾਲਾ ਵਿਜੇ ਕੁਮਾਰ ਆ। ਉਸਦੇ ਬੇਟੇ ਆਏ, ਉਹਨਾਂ ਦੱਸਿਆ ਕਿ ਇਹ ਹਿਮਾਚਲ ਆਪਣੇ ਪੇਂਟ ਦਾ ਕੰਮਕਾਰ ਕਰਦਾ ਸੀ, ਉੱਥੇ ਗਿਆ ਹੋਇਆ ਸੀ। ਉੱਥੋਂ ਵਾਪਸੀ ਆਉਂਦੇ ਸਮੇਂ ਹੋ ਸਕਦਾ ਰਾਤ ਨੂੰ ਜਾਂ ਸਵੇਰੇ ਕਿਤੇ ਬੈਂਚ ਤੇ ਆ ਕੇ ਲੰਮੇ ਪਿਆ ਹੋਏ, ਉੱਥੇ ਅਚਾਨਕ ਕੁਦਰਤੀ ਤੌਰ ਤੇ ਉਹਦੀ ਜਿਹੜੀ ਆ ਮੌਤ ਹੋ ਗਈ ਆ। ਬਾਕੀ ਇਹਦੀ ਮੌਤ ਦਾ ਕਾਰਨ ਦਾ ਪਤਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਵਾ, ਉਹ ਤੋਂ ਪਤਾ ਲੱਗੇਗਾ।
ਲੱਗਦਾ ਜਿੱਦਾਂ ਗਰਮੀ ਪੈ ਰਹੀ ਹੈ, ਗਰਮੀ ਕਰਕੇ।
ਜਾਂ ਹੋ ਸਕਦਾ ਵੀ ਜ਼ਿਆਦਾ ਗਰਮੀ ਕਰਕੇ ਵੀ, ਇਹ ਉਮਰ ਵੀ ਏਜ ਤਰੇਹਠ ਚੌਂਹਠ ਸਾਲ ਉਮਰ ਸੀ ਉਹਦੀ, ਹੋ ਸਕਦਾ ਗਰਮੀ ਕਰਕੇ ਹੀ ਉਹਦੇ ਇਹ ਡੈਥ ਹੋਈ ਹੋਈ ਅਟੈਕ ਹੋਣ ਕਰਕੇ। ਬਾਕੀ ਪੋਸਟਮਾਰਟਮ ਰਿਪੋਰਟ ਤੋਂ ਉਹਦੀ ਸਾਰਾ ਪਤਾ ਲੱਗ ਜਾਣਾ।
ਡੈਡ ਬੋਡੀ ਵਾਪਸ
ਇਹਦੀ ਕਾਰਵਾਈ ਜਿਹੜੀ ਆ, ਬੋਡੀ ਜਿਹੜੀ ਆ ਮੋਰਚੇ 'ਚ ਰਖਾਈ ਆ। ਕਾਰਵਾਈ ਇਹਦੀ ਆ ਅਧੀਨ ਧਾਰਾ ਇੱਕ ਸੌ ਚੁਰਾਨਵੇਂ ਬੀਐਨਐਸਐਸ ਕੀਤੀ ਕੀਤੀ ਗਈ ਆ ਤੇ ਪੋਸਟਮਾਰਟਮ ਕਰਾ ਕੇ ਲਾਸ਼ ਜਿਹੜੀ ਹਵਾਲੇ ਵਾਰਸਾਂ ਜਿਹੜੀ ਆ ਕੀਤੀ ਜਾ ਰਹੀ ਆ।
ਪਈ ਕਿੱਥੇ ਹੈਗੀ, ਕਿਹੜੀ ਜਗ੍ਹਾ ਪਲੇਟਫਾਰਮ ਤੇ?
ਪਲੇਟਫਾਰਮ ਤੇ ਪਾਣੀ ਵਾਲੀ ਟੈਂਚੀ ਆ ਜਿਹੜੀ, ਉਹਦੇ ਲਾਗੇ ਬਣੇ ਸ਼ੈੱਡ ਦੇ ਥੱਲੇ ਬੈਂਚ ਬਣੇ ਆ, ਉਹਦੇ ਉੱਪਰ ਪਿਆ।
ਕੋਈ ਲਾਗੂ ਮਿਲਿਆ ਵੀ ਆਪਸ
ਨਹੀਂ, ਕੁਝ ਨਹੀਂ ਮਿਲਿਆ, ਸਿਰਫ ਆਧਾਰ ਕਾਰਡ, ਪੈਨ ਕਾਰਡ ਮਿਲਿਆ ਜਿੱਥੋਂ ਇਹਦੀ ਸ਼ਨਾਖਤ ਹੋਈ ਆ। ਬਾਕੀ ਕੋਈ ਗੱਲਬਾਤ ਨਹੀਂ, ਵਾਰਸਾਂ ਵੱਲੋਂ ਕੋਈ ਇਹਦੀ ਮੌਤ ਸੰਬੰਧੀ ਸਖਤ ਬਾਜ਼ਾਰ ਨਹੀਂ ਕੀਤਾ ਤੇ ਕਾਰਵਾਈ ਇੱਕ ਸੌ ਚੁਰਾਨਵੇਂ ਬੀਐਨਐਸ ਲਿਆਂਦੀ ਜਾ ਰਹੀ ਹੈ।
ਖੈਰ, ਵਾਰ-ਵਾਰ ਮੌਸਮ ਵਿਭਾਗ ਦੇ ਵੱਲੋਂ ਵੀ ਲੋਕਾਂ ਨੂੰ ਸੁਚੇਤ ਕੀਤਾ ਜਾ ਰਿਹਾ ਹੈ ਕਿ ਅੱਤ ਦੀ ਗਰਮੀ ਤੋਂ ਬਚਿਆ ਜਾਵੇ, ਘਰ ਤੋਂ ਬਾਹਰ ਨਾ ਨਿਕਲਿਆ ਜਾਵੇ, ਕਿਉਂਕਿ ਲੂ ਅਤੇ ਤੱਤੀਆਂ ਹਵਾਵਾਂ ਦੇ ਕਰਕੇ ਲੋਕ ਗਰਮੀ ਦਾ ਸ਼ਿਕਾਰ ਹੋ ਰਹੇ ਨੇ। Haqeeqat TV Punjabi ਲਈ ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ।